ਮੋਦੀ ਸਰਕਾਰ ਨਾਲ ਮੱਥਾ ਲਾਉਣ ਵਾਲੀ ਤੇ ਭਿੜਨ ਵਾਲੀ ਪਹਿਲਵਾਨ ਧੀ ਵਿਨੇਸ਼ ਫੋਗਾਟ ਦੇ ਨਾਲ ਓਲੰਪਿਕ ਖੇਡਾਂ 'ਚ ਜੋ ਕੁਝ ਹੋਇਆ, ਜਿਵੇਂ ਉਹਨੂੰ ਸੌ ਗ੍ਰਾਮ ਵਜਨ ਵੱਧ ਹੋਣ ਕਰਕੇ ਬਾਹਰ ਕੱਢਿਆ ਗਿਆ, ਕੀ ਉਹ ਸਾਜ਼ਿਸ਼ ਹੋਈ ਹੈ ਜਾਂ ਸੱਚਮੁੱਚ ਕੋਈ ਕਾਰਨ ਹੈ, ਇਹਦੇ ਉੱਪਰ ਆਪਾਂ ਬਰੀਕੀ ਦੇ ਨਾਲ ਗੱਲ ਕਰਦੇ ਹਾਂ। ਤੇ ਨਾਲੇ ਮੋਦੀ ਸਰਕਾਰ ਦੇ ਮੰਤਰੀ ਸਾਹਿਬ ਨੇ ਕਿੰਨਾ ਬੇਸ਼ਰਮੀ ਭਰਿਆ ਬਿਆਨ ਸੰਸਦ ਦੇ ਵਿੱਚ ਇਸ ਪਹਿਲਵਾਨ ਧੀ ਬਾਰੇ ਦਿੱਤਾ ਹੈ, ਉਹਦੇ ਤੇ ਗੱਲ ਕਰਾਂਗੇ। ਤੇ ਮੋਦੀ ਸਰਕਾਰ ਨੇ ਕੀ ਕੀਤਾ ਜਦੋਂ ਉਸ ਧੀ ਨੂੰ ਸੌ ਗ੍ਰਾਮ ਵਜਨ ਵੱਧ ਦਾ ਬਹਾਨਾ ਬਣਾ ਕੇ ਫਾਈਨਲ ਮੈਚ ਚੋਂ ਬਾਹਰ ਕੀਤਾ ਗਿਆ, ਤੇ ਨਾਲ ਹੀ ਹੋਰ ਤਮਾਮ ਮੁੱਦਿਆਂ ਤੇ ਗੱਲ ਕਰਦੇ ਹਾਂ। ਤੁਹਾਨੂੰ ਸਭ ਨੂੰ ਪਤਾ ਲੱਗ ਚੁੱਕਿਆ ਹੈ ਕਿ ਦੇਸ਼ ਦੀ ਪਹਿਲਵਾਨ ਧੀ ਵਿਨੇਸ਼ ਫੋਗਾਟ, ਜਿਹੜੇ ਲੰਬਾ ਟਾਈਮ ਦਿੱਲੀ ਮੋਦੀ ਸਰਕਾਰ ਦੇ ਇੱਕ ਸਾਂਸਦ, ਇੱਕ ਐਮਪੀ ਬ੍ਰਿਜ ਭੂਸ਼ਣ ਸਿੰਘ ਦੇ ਖਿਲਾਫ ਧਰਨਾ ਲਾ ਕੇ ਬੈਠੇ ਰਹੇ, ਉਹਨੂੰ ਬੀਜੇਪੀ ਚੋਂ ਬਰਖਾਸਤ ਕਰਨ ਦੀ ਤੇ ਉਹਦੇ ਉੱਪਰ ਕਾਰਵਾਈ ਕਰਨ ਦੀ ਮੰਗ ਕਰਦੇ ਰਹੇ, ਉਹ ਪਹਿਲਵਾਨ ਧੀ ਵਿਨੇਸ਼ ਫੋਗਾਟ ਜਦੋਂ ਹੁਣ ਓਲੰਪਿਕ ਖੇਡਾਂ ਦੇ ਵਿੱਚ ਖੇਡਣ ਜਾ ਰਹੀ ਸੀ ਤਾਂ ਉਸ ਤੋਂ ਪਹਿਲਾਂ ਉਸਨੇ ਇੱਕ ਲਿਖਤੀ ਬਿਆਨ ਸੋਸ਼ਲ ਮੀਡੀਆ ਤੇ ਪਾਇਆ ਸੀ, ਜਿਹਦੇ 'ਚ ਉਹਨੇ ਪਹਿਲਾਂ ਹੀ ਇਹ ਖਦਸ਼ਾ ਪ੍ਰਗਟ ਕਰ ਦਿੱਤਾ ਸੀ ਕਿ ਮੇਰੇ ਨਾਲ ਕੁਝ ਵੀ ਹੋ ਸਕਦਾ ਹੈ। ਇੱਥੋਂ ਤੱਕ ਕਹਿਤਾ ਸੀ ਕਿ ਮੇਰੇ ਨਾਲ ਮੈਨੂੰ ਡੋਪ ਟੈਸਟ 'ਚ ਫੇਲ ਕਰਕੇ, ਨਸ਼ਾ ਕਰਕੇ ਖੇਡਣ ਵਾਲੀ ਸਾਬਤ ਕਰਕੇ ਗੇਮ 'ਚੋਂ ਪਾਸੇ ਕੀਤਾ ਜਾ ਸਕਦਾ ਹੈ ਜਾਂ ਹੋਰ ਵੀ ਹੋ ਸਕਦਾ ਹੈ। ਤਾਂ ਉਹਦੇ ਨਾਲ ਇਸ ਤਰ੍ਹਾਂ ਦਾ ਹੀ ਕੁਝ ਹੋਇਆ। ਓਲੰਪਿਕ ਖੇਡਾਂ 'ਚ ਇੱਕੋ ਦਿਨ ਤਿੰਨ ਮੈਚ ਜਿੱਤ ਕੇ ਜਦ ਉਹ ਫਾਈਨਲ 'ਚ ਪਹੁੰਚੀ ਤਾਂ ਫਾਈਨਲ ਦੇ ਵਿੱਚ ਉਸ ਨੂੰ ਸੌ ਗ੍ਰਾਮ weight ਵੱਧ ਹੋਣ ਦਾ ਬਹਾਨਾ ਕਰਕੇ ਬਾਹਰ ਕੀਤਾ ਗਿਆ। ਅੱਜ ਤੱਕ ਓਲੰਪਿਕ ਖੇਡਾਂ ਦੇ ਇਤਿਹਾਸ 'ਚ ਸੌ ਗ੍ਰਾਮ weight ਦਾ ਬਹਾਨਾ ਬਣਾ ਕੇ ਕੋਈ ਨਹੀਂ ਕੱਢਿਆ ਗਿਆ। ਪਰ ਇੱਥੇ ਮੋਦੀ ਸਰਕਾਰ ਨੇ ਕੀ ਕੀਤਾ, ਇੱਥੇ ਮੌਜੂਦਾ ਭਾਰਤ ਸਰਕਾਰ ਨੇ ਕੀ ਕੀਤਾ, ਸਵਾਲ ਇਹ ਹੈ। ਕੀਨੀਆ ਇੱਕ ਛੋਟਾ ਜਿਹਾ ਦੇਸ਼ ਹੈ ਤੇ ਕੀਨੀਆ ਦਾ ਪੰਜ ਸੌ ਮੀਟਰ ਰੇਸ ਦੇ ਵਿੱਚ ਦੌੜਨ ਵਾਲਾ ਇੱਕ ਐਥਲੀਟ ਸੀ ਫੈਚ, ਤੁਸੀਂ ਸਾਰੇ ਜਾਣਦੇ ਹੋ, ਤਾਂ ਉਹਨੂੰ ਓਲੰਪਿਕ ਖੇਡਾਂ ਦੇ ਵਿੱਚੋਂ ਇੱਕ ਵਾਰ ਇਸ ਤਰ੍ਹਾਂ ਡਿਸਕੁਆਲੀਫਾਈ ਕਰਕੇ ਬਾਹਰ ਕੀਤਾ ਗਿਆ ਸੀ। ਛੋਟਾ ਜਿਹਾ ਦੇਸ਼ ਹੈ ਕੀਨੀਆ, ਤੇ ਕੀਨੀਆ ਨੇ ਤੁਰੰਤ ਦੇਸ਼ ਵੱਲੋਂ ਬਿਆਨ ਦੇ ਦਿੱਤਾ ਸੀ ਵੀ ਅਸੀਂ ਫਿਰ ਅੱਜ ਤੋਂ ਓਲੰਪਿਕ ਗੇਮਾਂ ਤੋਂ ਬਾਹਰ ਜਾਵਾਂਗੇ ਜਾਂ ਸਾਡੇ ਬੰਦੇ ਨੂੰ ਵਿੱਚ ਖੇਡਣ ਦਿਓ, ਅਸੀਂ ਡਿਸਕੁਆਲੀਫਾਈ ਨਹੀਂ ਹੋਣ ਦੇਣਾ। ਤਾਂ ਦੁਬਾਰਾ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਦੁਬਾਰਾ ਉਸ ਨੂੰ ਫਿਰ ਓਲੰਪਿਕ ਖੇਡਾਂ ਦੇ ਵਿੱਚ ਖੇਡਣ ਦੀ ਇਜਾਜ਼ਤ ਦੇਣੀ ਪਈ ਸੀ। ਪਰ ਹੁਣ ਮੋਦੀ ਸਰਕਾਰ ਨੇ ਕੀ ਕੀਤਾ, ਕੀ ਸਟੈਂਡ ਲਿਆ?
ਓਲੰਪਿਕ ਖੇਡਾਂ ਕਰਾਉਣ ਵਾਲੀ ਅਥਾਰਟੀ ਦੇ ਨਾਲ ਮੋਦੀ ਸਰਕਾਰ ਨੇ, ਜਿਹੜੇ ਮੋਦੀ ਸਾਹਿਬ ਨੂੰ ਇਹ ਸਮਝਦੇ ਆ ਬੀਜੇਪੀ ਵਾਲੇ ਵੀ ਉਹ ਤਾਂ ਜਿੱਥੇ ਲੱਤ ਗੱਡ ਦੇਣ ਬਸ ਗੱਡੀ ਜਾਂਦੀ ਹੈ, ਜੋ ਕਹਿ ਦੇਣ ਉਹ ਹੋ ਜਾਂਦਾ ਹੈ, ਅੰਤਰਰਾਸ਼ਟਰੀ ਰਾਜਨੀਤੀ 'ਚ ਉਹਦੀ ਬੜੀ ਪਹੁੰਚ ਹੈ, ਤਾਂ ਫਿਰ ਕੀ ਕਾਰਨ ਹੈ ਕਿ ਮੋਦੀ ਸਰਕਾਰ ਨੇ ਕੋਈ ਵੱਡਾ ਸਟੈਂਡ ਇਸ ਮਸਲੇ ਤੇ ਨਹੀਂ ਲਿਆ? ਮੋਦੀ ਸਾਹਿਬ ਪਹਿਲਾਂ ਜਦੋਂ ਤੱਕ ਉਹ ਮੈਚ ਜਿੱਤਦੀ ਰਹੀ ਤੇ ਫਾਈਨਲ ਤੱਕ ਪਹੁੰਚੀ, ਉਦੋਂ ਤੱਕ ਬਿਲਕੁਲ ਨਹੀਂ ਬੋਲੇ। ਹਾਂ, ਜਿੱਦਣ ਉਹਨੂੰ ਕੱਢ ਦਿੱਤਾ ਗਿਆ, ਫਾਈਨਲ ਮੈਚ ਖੇਡਣ ਨਹੀਂ ਦਿੱਤਾ ਗਿਆ, ਉਦਣ ਆ ਦੇਖੋ ਮੋਦੀ ਸਾਹਿਬ ਦਾ ਇਹ ਲਿਖਤੀ ਬਿਆਨ ਆਇਆ, ਪਰ ਉਦੋਂ ਤੱਕ ਦੇਰ ਹੋ ਚੁੱਕੀ ਸੀ। ਇਹਦੇ 'ਚ ਵੀ ਬਸ ਅਫਸੋਸ ਹੈ ਤੇ ਭਰੋਸਾ ਹੈ, ਕੋਈ ਸਟੈਂਡ ਨਹੀਂ ਹੈ ਕਿ ਸਾਡੀ ਭਾਰਤ ਦੀ ਇੱਕ ਬਹੁਤ ਹੋਣਹਾਰ ਧੀ ਨੂੰ ਇਸ ਤਰ੍ਹਾਂ ਅੰਤਮ ਸਟੈਪ ਤੇ ਆ ਕੇ ਬਾਹਰ ਕੱਢ ਰਹੇ ਹੋ, ਤਾਂ ਅਸੀਂ ਫਿਰ ਓਲੰਪਿਕ ਦਾ ਅੱਗੇ ਤੋਂ ਹਿੱਸਾ ਨਹੀਂ ਬਣਾਂਗੇ। ਕੋਈ ਇਦਾਂ ਦਾ ਬਿਆਨ ਨਹੀਂ ਜਿਵੇਂ ਕੀਨੀਆ ਨੇ ਦਿੱਤਾ ਸੀ। ਔਰ ਆ ਇੱਕ ਬਿਆਨ ਸੁਣੋ ਜਿਹੜਾ ਮੋਦੀ ਸਾਹਿਬ ਦੇ ਮੰਤਰੀ, ਜਿਹੜੇ ਖੇਡ ਮੰਤਰੀ ਨੇ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਦਿੱਤਾ। ਕਿੰਨਾ ਮੈਨੂੰ ਤਾਂ ਸ਼ਰਮ ਆਈ ਸੁਣ ਕੇ ਵੀ ਉਹ ਇਹ ਗਿਣਾ ਰਹੇ ਆ ਵੀ ਅਸੀਂ ਇਸ ਖਿਡਾਰਨ ਧੀ ਤੇ ਸਰਕਾਰ ਵੱਲੋਂ ਸੱਤਰ ਲੱਖ ਪੰਤਾਲੀ ਹਜ਼ਾਰ ਸੱਤ ਸੌ ਤੇ ਤੇਈ ਰੁਪਈਏ ਲਾਏ ਨੇ। ਵਾਹ ਬਈ ਵਾਹ, ਮੈਨੂੰ ਲੱਗਦਾ ਸ਼ਰਮ ਆਉਣੀ ਚਾਹੀਦੀ ਸੀ ਇਹ ਬਿਆਨ ਦਿੰਦਿਆਂ। ਦੇਸ਼ ਵੱਲੋਂ ਖੇਡਣ ਗਈ ਇੱਕ ਧੀ ਤੇ ਤੁਸੀਂ ਇਸ ਟਾਈਮ ਜਦੋਂ ਉਹ ਦੁਖੀ ਹੈ, ਜਦੋਂ ਉਹਨੇ ਇਹ ਐਲਾਨ ਕਰ ਦਿੱਤਾ ਦੁਖੀ ਹੋ ਕੇ ਕਿ ਅੱਜ ਤੋਂ ਬਾਅਦ ਮੈਂ ਖੇਡਾਂ ਤੋਂ ਸੰਨਿਆਸ ਲੈਣੀ ਆ, ਮੈਂ ਖੇਡਣਾ ਹੀ ਨਹੀਂ, ਉਦੋਂ ਤੁਸੀਂ ਪਾਰਲੀਮੈਂਟ 'ਚ ਐਦਾਂ ਦੇ ਨਮਕ ਛਿੜਕਣ ਵਾਲੇ ਬਿਆਨ ਦੇ ਰਹੇ ਹੋ। ਆ ਆ ਦੇਖੋ,
उनको पेरिस ओलंपिक चक्र के लिए कुल सत्तर लाख forty five thousand seven hundred seventy five की वित्तीय सहायता दी गई है, जिसका विवरण इस प्रकार है। स्पेन के ग्रेट पिक्स में भाग लेने के लिए वित्तीय सहायता, साथ ही तीन जुलाई से तेरह जुलाई दो हज़ार चौबीस दस दिन तक मैड्रिड स्पेन के अंतर्राष्ट्रीय प्रशिक्षण शिविर के लिए अतिरिक्त वित्तीय सहायता। इसके अलावा फ्रांस के बुलोन-सुमेर में पूर्व ओलंपिक प्रशिक्षण शिविर के लिए अतिरिक्त सहायता की।
ਬਿਆਨ ਲੰਬਾ ਚੌੜਾ ਹੈ ਮੰਤਰੀ ਸਾਹਿਬ ਦਾ, ਤੇ ਉਹਦੇ 'ਚ ਤਾਂ ਉਹਨੇ ਇੱਥੋਂ ਤੱਕ ਗਿਣਾਤਾ ਵੀ ਅਸੀਂ ਇਹ ਪੈਸੇ ਕਿਵੇਂ ਕਿਵੇਂ ਲਾਏ ਨੇ। ਪੰਜ ਪੰਜ ਸੱਤ ਸੱਤ ਸੌ ਰੁਪਈਏ ਦੀਆਂ ਆਈਟਮਾਂ ਵੀ ਮੰਤਰੀ ਸਾਹਿਬ, ਕੇਂਦਰੀ ਮੰਤਰੀ ਸਾਹਿਬ ਗਿਣਾ ਰਹੇ ਨੇ। ਹੱਦ ਹੋ ਗਈ, ਸ਼ਰਮ ਆਈ ਮੈਨੂੰ ਦੇਖ ਕੇ, ਤੁਹਾਨੂੰ ਵੀ ਆਈ ਹੋਊਗੀ। ਔਰ ਸ਼ਰਮ ਹੈ ਕਿ ਇਨਕੋ ਆਤੀ ਨਹੀਂ। ਹੁਣ ਵੱਡਾ ਸਵਾਲ ਇਹ ਹੈ ਕਿ ਕੀ ਸੱਚਮੁੱਚ ਸੌ ਗ੍ਰਾਮ weight ਵਜਨ ਵੱਧ ਜਾਣ ਕਰਕੇ ਉਹਨੂੰ ਬਾਹਰ ਕੱਢਣਾ ਜ਼ਰੂਰੀ ਸੀ ਜਾਂ ਸਾਜ਼ਿਸ਼ ਹੋਈ ਹੈ? ਦੇਖੋ, ਇੱਥੇ ਦੋ ਤਿੰਨ ਤਰ੍ਹਾਂ ਦੇ ਵਿਚਾਰ ਆ ਰਹੇ ਨੇ। ਪਹਿਲਾ ਵਿਚਾਰ ਤਾਂ ਇਹ ਆ ਵੀ ਇਹ ਸਾਜ਼ਿਸ਼ ਹੋਈ ਹੋ ਸਕਦੀ ਹੈ। ਇੱਥੋਂ ਤੱਕ ਆਇਆ, ਬਹੁਤ ਲੋਕਾਂ ਦਾ ਵਿਚਾਰ ਆ ਚੁੱਕਾ ਹੈ ਕਿ ਮੋਦੀ ਸਰਕਾਰ ਦੇ ਖਿਲਾਫ ਇਹ ਜਿਹੜੀ ਖਿਡਾਰਨ ਹੈ, ਦਿੱਲੀ ਦੇ ਵਿੱਚ ਮੋਰਚਾ ਲਾ ਕੇ ਜੰਤਰ ਮੰਤਰ ਤੇ ਇਹ ਵੀ ਬੈਠੀ ਰਹੀ ਹੈ ਦੂਜੇ ਖਿਡਾਰੀਆਂ ਨਾਲ।
ਤਾਂ ਇਸ ਕਰਕੇ ਇੱਕ ਕੁੜੱਤਣ ਸੀ ਇਹਨਾਂ ਦੇ ਪ੍ਰਤੀ, ਤਾਂ ਉਹ ਕੁੜੱਤਣ ਕਰਕੇ ਹੀ ਇਹ ਸਾਰਾ ਕੁਝ ਜਿਹੜਾ ਉਹ ਹੋਇਆ। ਉਹ ਕਿਵੇਂ ਹੋਇਆ, ਇਹਦੀ ਅਜੇ ਤਹਿ ਤੱਕ ਕੋਈ ਜਾਣਕਾਰੀ ਅਜੇ ਤੱਕ ਨਹੀਂ ਆ ਰਹੀ, ਪਰ ਇਹ ਅਨੁਮਾਨ ਨੇ, ਇਹ ਅੰਦਾਜ਼ੇ ਨੇ ਵੀ ਇੰਜ ਹੋਇਆ ਹੋ ਸਕਦਾ ਹੈ। ਕਿਵੇਂ ਹੋਇਆ ਹੋ ਸਕਦਾ ਹੈ? ਕਿਹਾ ਜਾ ਰਿਹਾ ਵੀ ਜਿਹੜੀ ਪੂਰੀ ਟੀਮ ਜਾਂ ਜਿਹੜੇ ਅਧਿਕਾਰੀ ਗਏ ਹੋਏ ਨੇ ਨਾਲ ਇਹਨਾਂ ਖਿਡਾਰੀਆਂ ਦੇ, ਉਹ ਸਾਰੇ ਅਧਿਕਾਰੀ ਜਿਹੜੇ ਨੇ ਉਹ ਬਿਰਜ ਭੂਸ਼ ਬਿਰਜ ਭੂਸ਼ਣ ਸ਼ਰਨ ਸਿੰਘ ਜਿਹੜਾ, ਜਿਹਦੇ ਖਿਲਾਫ ਮੋਦੀ ਦੇ ਐਮਪੀ ਦੇ ਖਿਲਾਫ ਇਹ ਧਰਨਾ ਲਾ ਕੇ ਬੈਠੇ ਰਹੇ, ਉਹਦੇ ਖਾਸਮ ਖਾਸ ਨੇ। ਔਰ ਇਹ ਕਿਹਾ ਜਾ ਰਿਹਾ ਵੀ ਸੌ ਗ੍ਰਾਮ weight, ਉਹ ਅੱਗੇ ਵੀ ਨਿੱਕੇ ਨਿੱਕੇ ਵਾਲ ਕਈ ਵਾਰ ਕਰਾਉਂਦੀ ਰਹੀ ਹੈ, ਤਾਂ ਉਹਦੇ ਵਾਲ ਕਟਾ ਦਿੰਦੇ ਤਾਂ ਸੌ ਗ੍ਰਾਮ weight ਘਟ ਸਕਦਾ ਸੀ। ਇੱਥੋਂ ਤੱਕ ਆ ਰਿਹਾ ਕਿ ਦੁਬਾਰਾ ਵੇਟ ਕਰਨ ਦੇ ਲਈ ਘੰਟਾ ਦੋ ਘੰਟੇ ਦਿੱਤੇ ਜਾਂਦੇ ਹੁੰਦੇ ਨੇ ਖਿਡਾਰੀ ਨੂੰ, ਉਹ ਦਿੱਤੇ ਵੀ ਨਹੀਂ ਗਏ ਤੇ ਇਧਰੋਂ ਲਏ ਵੀ ਨਹੀਂ ਗਏ। ਹੁਣ ਕੱਲੀ ਖਿਡਾਰਨ ਉੱਥੇ ਕਿੰਨਾ ਕੁ ਰੌਲਾ ਪਾ ਸਕਦੀ ਹੈ? ਉਹ ਤਾਂ ਸਾਰਾ ਦਿਨ ਖੇਡ ਖੇਡ ਕੇ ਤਿੰਨ ਵਾਰ ਉਸ ਦਿਨ ਕੁਸ਼ਤੀ ਉਹਦੀ ਵੱਖ-ਵੱਖ ਦੁਨੀਆ ਦੀਆਂ ਖਿਡਾਰਨਾਂ ਨਾਲ ਕਰਾਈ ਗਈ ਜਿਹੜੇ ਉਹਨੇ ਜਿੱਤੀ ਹੈ, ਤਾਂ ਹੰਬੀ ਪਈ ਸੀ। ਤਾਂ ਜਿਹੜੇ ਅਧਿਕਾਰੀ ਨਾਲ ਗਏ ਆ, ਉਹਨਾਂ ਨੇ ਉੱਥੇ ਸਟੈਂਡ ਲੈਣਾ ਸੀ, ਭਿੜਨਾ ਸੀ, ਕਹਿਣਾ ਸੀ ਕਿ ਭਾਈ ਇਹ ਗਲਤ ਕਰ ਰਹੇ ਹੋ ਤੁਸੀਂ, ਟਾਈਮ ਦਿਓ। ਸੌ ਗ੍ਰਾਮ weight ਤਾਂ ਕੁਝ ਵੀ ਨਹੀਂ ਹੁੰਦਾ, ਬਾਥਰੂਮ ਜਾ ਕੇ ਸੌ ਗ੍ਰਾਮ weight ਘਟ ਜਾਂਦਾ। ਅੱਛਾ, ਪਰ ਨਹੀਂ, ਦੇਖੋ ਜਦੋਂ ਪਹਿਲੇ ਮੈਚ ਉਹਨੇ ਖੇਡੇ ਨੇ, ਹੁਣ ਤੱਕ ਜਦੋਂ ਤੱਕ ਫਾਈਨਲ ਤੱਕ ਪਹੁੰਚੀ ਹੈ, ਜਦੋਂ ਪਹਿਲਾ ਮੈਚ ਖੇਡਿਆ ਓਲੰਪਿਕ ਦੇ ਵਿੱਚ ਜਾ ਕੇ, ਉਸ ਦਿਨ ਵੀ ਵੇਟ ਹੋਇਆ, ਬਾਅਦ ਚ ਵੀ ਕਿੰਨੀ ਵਾਰ ਵੇਟ ਹੋਇਆ, ਜਦੋਂ ਉਹ ਸੈਮੀ ਫਾਈਨਲ ਚ ਗਈ, ਜਿਵੇਂ ਜਿਵੇਂ ਹਰ ਕੁਸ਼ਤੀ ਵੇਲੇ ਮੈਂ ਵੇਟ ਹੁੰਦਾ ਰਿਹਾ, ਪਰ ਉਦੋਂ ਉਹਦਾ ਵੇਟ ਜਿਹੜਾ ਉਹ ਠੀਕ ਆਉਂਦਾ ਰਿਹਾ। ਪਰ ਫਾਈਨਲ 'ਚ ਇੰਨਾ ਇੱਕਦਮ ਵੇਟ ਕਿਵੇਂ ਵੱਧ ਗਿਆ? ਸੱਚਮੁੱਚ ਹੈਰਾਨੀਜਨਕ ਗੱਲ ਹੈ। ਔਰ ਉਹ ਕੋਈ ਪਹਿਲੀ ਵਾਰ ਖਿਡਾਰਨ ਨਹੀਂ ਸੀ ਗਈ ਓਲੰਪਿਕ ਖੇਡਾਂ 'ਚ, ਉਹ ਤੀਜੀ ਵਾਰ ਗਈ ਸੀ। ਉਹ ਕੋਈ ਅਣਜਾਣ ਨਹੀਂ ਸੀ ਵੀ ਉਹ ਕਮਲੀ ਹਰਕਤ ਕੋਈ ਕਰ ਦੇਵੇ ਜਾਂ ਉਹ ਅਣਗਹਿਲੀ ਕਰ ਦੇਵੇ, ਇਹੋ ਜਿਹੀ ਗੱਲ ਨਹੀਂ ਸੀ। ਉਹਦੇ ਨਾਲ ਲਾਜ਼ਮੀ ਕੁਝ ਨਾ ਕੁਝ ਹੋਇਆ ਜਾਪਦਾ। ਇਸੇ ਕਰਕੇ ਉਹ ਇੰਨੀ ਟੁੱਟ ਗਈ, ਉਹ ਇੰਨੀ ਨਿਰਾਸ਼ ਹੋ ਗਈ ਕਿ ਉਹਨੇ ਆਪਣੀ ਮਾਂ ਨੂੰ ਮੈਸੇਜ ਲਿਖਿਆ, ਕਹਿੰਦੀ ਮਾਂ ਤੂੰ ਮੇਰੇ ਤੋਂ ਉਸ ਦਿਨ ਪੁੱਛਿਆ ਸੀ ਕਿ ਕਿੱਦਾਂ ਹੈ, ਕੀ ਬਣੇਗਾ, ਤਾਂ ਮੈਂ ਤੈਨੂੰ ਕਿਹਾ ਸੀ ਦੇਸ਼ ਲਈ ਗੋਲਡ ਲੈ ਕੇ ਆਵਾਂਗੀ। ਤਾਂ ਅੱਜ ਮਾਂ ਮੈਂ ਤੈਨੂੰ ਭਰੇ ਮਨ ਨਾਲ ਕਹਿ ਰਹੀ ਹਾਂ ਕਿ ਗੇਮ ਜਿੱਤ ਗਈ ਤੇ ਮੈਂ ਹਾਰ ਗਈ, ਤੇ ਹੁਣ ਮੈਂ ਖੇਡਾਂ ਤੋਂ ਸੰਨਿਆਸ ਲਵਾਂਗੀ।
ਭਾਵੇਂ ਉਹਦੇ ਤਾਏ ਨੇ ਇਹ ਕਹਿ ਹੀ ਦਿੱਤਾ ਵੀ ਨਹੀਂ, ਅਸੀਂ ਸੰਨਿਆਸ ਲੈਣ ਨਹੀਂ ਦੇਵਾਂਗੇ, ਅਜੇ ਉਹਨੂੰ ਕੋਸ਼ਿਸ਼ ਕਰਾਂਗੇ ਉਹ ਹੌਸਲਾ ਬਣਾ ਕੇ ਖੇਡੇ, ਪਰ ਕਿਵੇਂ ਉਹਦਾ ਹੌਸਲਾ ਬਣੇਗਾ, ਸਵਾਲ ਇਹ ਬਣ ਗਿਆ। ਜੇ ਇੰਨੀ ਜ਼ਿਆਦਾ ਸਖਤ ਮਿਹਨਤ ਕਰਕੇ ਉਹ ਓਲੰਪਿਕਸ ਦੇ ਵਿੱਚ ਗਈ, ਉੱਥੇ ਅਖੀਰਲੇ ਕਦਮ ਤੇ ਜਾ ਕੇ ਉਹਦੇ ਨਾਲ ਆਹ ਕੁਝ ਹੋ ਗਿਆ। ਇੱਥੇ ਸੱਚਮੁੱਚ ਮੋਦੀ ਸਰਕਾਰ ਨੂੰ ਸਟੈਂਡ ਲੈਣਾ ਚਾਹੀਦਾ ਸੀ, ਪਰ ਨਹੀਂ ਲਿਆ। ਦੇਖੋ, ਹੁਣ ਚਾਹੇ ਹਰਿਆਣੇ ਦੀ ਬੀਜੇਪੀ ਸਰਕਾਰ ਦੇ ਮੁੱਖ ਮੰਤਰੀ ਨੇ ਕਹਿਤਾ ਕਿ ਅਸੀਂ ਉਹਦਾ ਵੱਡਾ ਸਨਮਾਨ ਕਰਾਂਗੇ, ਉਹਨੂੰ ਚਾਰ ਕਰੋੜ ਰੁਪਈਆ ਦੇਵਾਂਗੇ, ਚਾਂਦੀ ਦਾ ਤਮਗਾ ਜਿੱਤੇ ਜਿੰਨਾ ਉਹਦਾ ਸਨਮਾਨ ਅਸੀਂ ਕਰਾਂਗੇ, ਪਰ ਇਹਨਾਂ ਚੀਜ਼ਾਂ ਨਾਲ ਹੁਣ ਉਹਦਾ ਦਿਲ ਨਹੀਂ ਵਧਣਾ। ਉਹਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗ ਰਹੀਆਂ। ਉਹ ਚਾਹੁੰਦੀ ਸੀ ਮੇਰੇ ਲਈ ਵੱਡਾ ਸਟੈਂਡ ਮੇਰਾ ਦੇਸ਼ ਦੀ ਸਰਕਾਰ ਲਵੇ, ਪਰ ਦੇਸ਼ ਦੀ ਸਰਕਾਰ ਨੇ ਉਹਦੇ ਹੱਕ ਦੇ ਵਿੱਚ ਵੱਡਾ ਸਟੈਂਡ ਨਹੀਂ ਲਿਆ। ਉਸ ਤੋਂ ਬਾਅਦ ਹੁਣ ਉਹਦੇ ਨਾਂ ਤੇ ਰਾਜਨੀਤੀ ਸ਼ੁਰੂ ਹੋ ਗਈ ਹੈ। ਵੱਖ-ਵੱਖ ਪਾਰਟੀਆਂ ਸਿਆਸੀ ਰੋਟੀਆਂ ਸੇਕਣ ਲੱਗੀਆਂ ਨੇ, ਪਰ ਬੀਜੇਪੀ ਇਹਦੇ ਤੇ ਸਭ ਤੋਂ ਵੱਧ ਤੰਦੂਰ ਤਪਾ ਕੇ ਸਿਆਸੀ ਰੋਟੀਆਂ ਸੇਕੇਗੀ। ਹੁਣ ਉਹਦੇ ਲਈ ਇਹ ਐਲਾਨ ਕਰਨਗੇ ਪੈਸਿਆਂ ਦਾ, ਜਿਨ੍ਹਾਂ ਨੇ ਪਾਰਲੀਮੈਂਟ 'ਚ ਸੱਤਰ ਲੱਖ ਤੇ ਪੰਤਾਲੀ ਹਜ਼ਾਰ ਪਲੱਸ ਰੁਪਈਏ ਗਿਣਾਏ ਨੇ, ਹੁਣ ਉਹ ਉਹਦੇ ਹਮਾਇਤ ਦੇ ਵਿੱਚ ਪੈਸਿਆਂ ਦੇ ਐਲਾਨ ਕਰਨਗੇ, ਕਿਉਂਕਿ ਪਤਾ ਹੈ ਕਿ ਜੇ ਨਾ ਬੋਲੇ, ਜੇ ਕੁਝ ਨਾ ਕੀਤਾ ਤਾਂ ਦੇਸ਼ 'ਚੋਂ ਵੱਡੀ ਵੋਟ ਟੁੱਟੇਗੀ। ਇਸ ਕਰਕੇ ਇਹ ਸਾਰੀ ਡਰਾਮੇਬਾਜ਼ੀ ਕੀਤੀ ਜਾਏਗੀ। ਪਰ ਨਾ ਤਾਂ ਵਿਨੇਸ਼ ਫੋਗਾਟ ਇੰਨੀ ਬੇਵਕੂਫ ਹੈ ਤੇ ਨਾ ਹੀ ਦੇਸ਼, ਨਾ ਦੇਸ਼ ਦੇ ਲੋਕ, ਸਭ ਸਿਆਣੇ ਨੇ। ਇੱਥੇ ਸਭ ਨੂੰ ਪਤਾ ਲੱਗ ਰਿਹਾ, ਸਭ ਨੂੰ ਦਿਖ ਰਿਹਾ ਵੀ ਕੀ ਹੋ ਰਿਹਾ ਤੇ ਕੀ ਹੋਣਾ ਚਾਹੀਦਾ ਹੈ। ਤੁਸੀਂ ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।